ਉਧਰ ਦੇਖੋ, ਉਧਰ ਇੱਕ ਗੁੱਡੀ ਪਿੱਛੇ ਤਿੰਨ ਚਾਰ ਜਣੇ, ਇੱਕ ਆ ਇੱਧਰ। ਓਏ। ਆ ਬਾਟੀ ਆ ਜੀ। ਤਾਂ ਹੋਰ ਯਾਰ ਫਿਰ ਕੀ ਹਾਲ ਚਾਲ ਹੈ ਸਾਰੇ ਜਣਿਆਂ ਦਾ? ਤਾਂ ਆ ਗਏ ਆਪਾਂ ਫਿਰ, ਮਤਲਬ ਕਾਫੀ ਦਿਨ ਛੁੱਟੀਆਂ ਹੋ ਗਈਆਂ ਸੀ, ਪਰ ਹੁਣ ਆਪਾਂ ਨਾ ਨਵੇਂ ਸਾਲ ਤੋਂ ਹੁਣ ਵਲੌਗ ਰੈਗੂਲਰ ਕਰ ਦੇਣੇ। ਮਤਲਬ ਵਾਹਵਾ ਹੀ ਚਿਰ ਹੋ ਗਿਆ ਸੀ, ਨਵੇਂ ਸਾਲ ਵਾਲੇ ਦਿਨ ਹੀ ਬਣਾਇਆ ਸੀ ਨਾ ਵਲੌਗ, ਸਿੱਧਾ ਹੁਣ ਆਹ ਵਾਲਾ। ਤੇ ਅੱਜ ਅਸੀਂ ਚੈੱਕ ਕਰੋ, ਗੁੱਡੀਆਂ ਗੱਡੀਆਂ ਚੱਕੀਆਂ, ਆ ਪਿਆ ਸਾਡਾ ਗੱਟੂ, ਤੇ ਅਸੀਂ ਗੁੱਡੀਆਂ ਉਡਾਉਣ ਲੱਗੇ ਆਂ। ਮੈਂ ਤੇਜੀ, ਤੇਜੀ ਵੈਸੇ ਮੈਨੂੰ 9:30 ਦਾ ਕਹਿ ਦਿੰਦਾ ਸਵੇਰ ਦੇ, ਇਸ ਵੇਲੇ 1:45 ਵੱਜ ਗਏ ਆ ਤੇ ਮੈਂ ਤਿਆਰ ਸ਼ਿਆਰ ਹੋ ਕੇ ਚੜ੍ਹਨਾ ਸੀ, ਤੁਹਾਨੂੰ ਪਤਾ ਵਲੌਗ ਬਣਾਉਣ ਲਈ। ਤੇ ਵੈਸੇ ਤਾਂ ਦੋ ਚਾਰ ਉਡਾ ਤੀਆਂ ਸੀ ਵਿੱਚ ਵਿੱਚ ਜੇ, ਪਰ ਅਸੀਂ ਲੱਗੇ ਹੋਏ 9:30 ਦੇ। ਹੁਣ ਵੈਸੇ ਹਲੇ ਸਮਾਨ ਖਾਲੀ ਆ, ਫਿਰ ਵੇਹਨੇ ਆ, ਉਡਾਉਨੇ ਅਸੀਂ ਪਹਿਲਾਂ। ਤਾਂ ਦੋਸਤੋ, ਆਪਾਂ ਹੁਣ ਗੁੱਡੀ ਵਧਾ ਦਿੱਤੀ ਆ ਤੇ ਬਸ ਆਹ ਵੀ ਦੋ ਚਾਰ ਜਣੇ ਇੱਧਰ ਦੇ ਹੈਗੇ ਆ, ਉਹਨਾਂ ਪੇਚੇ ਪੂਚੇ ਪਾਉਣ ਲੱਗੇ ਆ ਆਪਾਂ। ਵੇਹਨੇ ਕਿਹਦੀ ਵੱਢੀ ਜਾਂਦੀ ਆ। ਮੈਨੂੰ ਖੁਦ ਤੇ ਪੂਰਾ ਭਰੋਸਾ ਹੈ ਤੇ ਮੇਰੇ ਭਰਾ ਨੂੰ ਵੀ ਮੇਰੇ ਤੇ ਭਰੋਸਾ ਹੈ। ਬਾਕੀ ਹੁਣ ਗੁੱਡੀ ਵੇਹਨੇ ਕੀ ਕਰਦੇ ਆ। ਤਾਂ ਅੱਖਲ ਡਾਇਆ, ਅੱਖਲ ਵੇਖ ਲਓ ਇੱਕ ਵਾਰੀ। ਕਿਉਂ ਡਰ ਗਿਆ ਏ? ਡੋਰ ਨੇ ਕਿਤੇ ਲਿਆ ਗੱਟੂ ਤੂੰ ਨਵਾਂ ਗੁਰੂਆ।
ਆ ਪਿਆ ਈ ਓਏ।
ਆ ਲੋ ਜੀ, ਵੱਢਤੀ ਐ ਇਸ ਮੁੰਡੇ ਦੀ, ਮਨਤੇਜ ਦੀ ਆ। ਹੱਥੋਂ ਹੀ ਖੈਂਚੇ, ਨਹੀਂ ਹੱਥੋਂ ਤੇ ਨਹੀਂ, ਇੰਨੇ ਹੱਥੋਂ ਨਹੀਂ ਸੀ, ਪਰ ਉਹ ਵਧੀਆ ਖੈਂਚੇ ਮਾਰੇ। ਹੁਣ ਤੇਜੀ ਉਡਾਊ ਹੁਣ ਚ ਮੇਰੀ ਗੁੱਡੀ। ਤੇ ਮੈਂ ਥੋੜਾ ਸਾਹ ਲੈ ਲਾਂ, ਬੜੀ ਖੈਂਚ ਮਾਰੀ ਮੈਂ। ਤੇ ਯਾਰ ਪਹਿਲੀ ਵਾਰੀ ਮੈਂ ਇੰਨੀ ਖੈਂਚ ਖੂੰਚ ਮਾਰ ਕੇ ਗੁੱਡੀ ਵੱਢੀ, ਵੀਡੀਓ ਬਲਰ ਹੋ ਗਈ ਯਾਰ। ਪਰ ਖੈਂਚ ਬੜੀ ਵਧੀਆ ਮਾਰੀ, ਵੱਢਤੀ। ਆਪਾਂ ਹੁਣ ਦੁਬਾਰਾ ਵਧਾਉਂਦੇ ਆ, ਲੱਥ ਗਈ ਕਿੰਨੀ ਬੜੀ ਹੈ। ਤੇ ਮੇਰੇ ਤੇ ਹੱਥ ਵੀ ਦੇਖੋ ਪੀਲੇ ਹੋ ਗਏ ਥੋੜੇ ਜਿਹੇ, ਡੋਰ ਦਾ ਰੰਗ ਛੱਡਤਾ। ਯਾਰ ਵੈਸੇ ਤਾਂ ਮੈਨੂੰ ਬੜਾ ਸੋਗ ਆ ਉਹ ਬਲਰ ਹੋਈ ਦਾ, ਪਰ ਕੀ ਕਰ ਸਕਦੇ ਆ, ਹੁਣ ਦੁਬਾਰਾ ਅਸੀਂ ਉਡਾਵਾਂਗੇ। ਤੇਜੀ ਵਧਾਉਣ ਡਿਆ, ਉਹ ਵੀ ਲੈ ਆਇਆ ਫਿਰ ਤੋਂ, ਉਹ ਵੀ ਹੁਣ ਵਧਾਉਣ ਲੱਗਾ। ਤੇ ਚਲੋ ਆਪਾਂ ਪੇਚੇ ਪਾਉਂਦੇ ਆ ਫਿਰ ਘੈਂਟ ਜੇ। ਵੇਖੋ ਯਾਰ, ਜਾਈ ਤਾਕਤ ਹੁੰਦੇ ਵੀ ਨੁਕਸਾਨ ਹੀ ਹੁੰਦੇ। ਤੁਮਕਾ ਮਾਰਿਆ, ਗੁੱਡੀ ਦਾ ਤੀਲਾ ਫਿਰ ਟੁੱਟ ਗਿਆ। ਇੱਕ ਵਾਰੀ ਉਹਦੇ ਨਾਲ ਸਾਡਾ ਮੱਛੀ ਦਾ ਟੁੱਟਾ ਸੀ, ਹੁਣ ਇੱਕ ਵਾਰੀ ਫਿਰ ਟੁੱਟ ਗਿਆ। ਤੇ ਚਲੋ ਕੋਈ ਨਹੀਂ, ਇਹ ਤੇ ਗਈ ਆ। ਮੈਂ ਨਾ ਸਾਡੀ ਗੁੱਡੀ ਪਾੜ ਗਈ, ਉਹਦੀ ਗੁੱਡੀ ਅੜ ਗਈ। ਹਿਸਾਬ ਬਰਾਬਰ। ਹੁਣ ਸਾਡੀ ਤੇ ਪਾਟੀ ਬੜਾ ਕੁਝ ਹੁੰਦਾ ਸੀ, ਹੁਣ ਦੱਸ ਅੜ ਗਈ ਕਿ ਨਾ ਅੜਦੀ?
ਆ ਗਈ, ਟੁੱਟ ਗਈ ਓਏ ਬੜੀ। ਉੱਤੇ, ਉੱਤੇ ਰੱਖ ਦੇ, ਉੱਤੇ ਰੱਖ ਦੇ।
ਵੀਡੀਓ ਬਣਾਈ ਆ।
ਰਹਿਣ ਦੇ।
ਲਓ ਜੀ, ਉਹ ਇੱਕ ਹੋਰ ਗੁੱਡੀ ਲੈ ਆਇਆ ਜਿਹਦੀ ਹੁਣੇ ਅਸੀਂ ਵੱਢੀ ਸੀ, ਉਦੋਂ ਦੀ ਵੀਡੀਓ ਬਣਾਉਂਦੇ ਹਾਂ। ਬਾਕੀ ਹੁਣ ਅਸੀਂ ਸਾਰੇ ਜਣੇ ਇਕੱਠੇ ਹੋ ਗਏ, ਕਿੰਨੇ ਬੜੇ ਆ। ਚੈੱਕ ਕਰੋ, ਆਕਾਸ਼ ਹੋਣੀ ਆ ਗਏ ਨੇ, ਲਵ ਹੋਣੀ ਆ ਗਏ ਨੇ। ਤੇਜੀ ਫੇਰ ਗੁੱਡੀ ਉਡਾਈ ਜਾਂਦਾ ਤੇ ਵਧਾਤੀ ਹੈ ਵਾਹਵਾ। ਪੇਚਾ ਹੁਣ ਮੈਂ ਪਾਉਂਗਾ, ਬਸ ਬਲਰ ਨਾ ਹੋ ਜੇ ਫਿਰ ਤਾਂ। ਸਾਡੀ ਉਹ ਵਾਲੀ ਗੁੱਡੀ ਤੇ ਬੋਬ ਹੋ ਗਈ, ਟੁੱਟ ਟੁੱਟ ਗਈ, ਲੜ ਉੜ ਗਈ ਕਿਸੇ ਜਗ੍ਹਾ ਤੇ। ਹੁਣ ਅਸੀਂ ਆਹ ਨਵੀਂ ਉਡਾਈ ਆ ਤੇ ਉਧਰ ਵਾਲਾ ਹਲੇ ਉਹੀ ਉਡਾਉਣ ਡਿਆ, ਉਹਦੀ ਵਧਣ ਨਹੀਂ ਡਈ ਹਲੇ। ਫਿਰ ਪੇਚੇ ਪੂਚੇ, ਫੇਰ ਅੜ ਗਈ ਉਹ। ਅੱਗੇ ਨਹੀਂ ਵਧਣ ਦੀ, ਫੇਰ ਅੜਦੀ ਫਿਰਦੀ ਉਹਦੀ ਯਾਰ। ਚਲ ਅਸੀਂ ਲਾਉਨੇ ਪੇਚੇ ਪੂਚੇ ਹੁਣ। ਉਹਦੇ ਜੀ ਕਰਦੇ, ਕਰਦੇ ਜੀ, ਕਰਦੇ ਪੂਰੀ ਖਿੱਚ।
ਰਹਿਣ ਦੇ, ਰਹਿਣ ਦੇ, ਰਹਿਣ ਦੇ।
ਚੱਲ। ਆ ਜਾਂਦੀ ਓਏ। ਹੱਥੋਂ ਹੀ ਮਾਰਤੀ ਓ।
ਵੈਰੀ ਗੁੱਡ ਤੇਜੀ, ਵੈਰੀ ਗੁੱਡ। ਉਧਰ ਦੇਖੋ, ਉਧਰ ਇੱਕ ਗੁੱਡੀ ਪਿੱਛੇ ਤਿੰਨ ਚਾਰ ਜਣੇ, ਇੱਕ ਆ ਇੱਧਰ।
ਓਏ, ਕਾਂਤੇ, ਕਾਂਤੇ।
ਖਤਮ ਕਤਾਈ ਹੋਈ ਇੱਥੇ। ਆ ਤੇ ਇੱਕ ਗੁੱਡੀ ਪਿੱਛੇ ਤਿੰਨ ਜਣੇ ਲੱਗੇ ਹੋ। ਇੱਧਰ ਮੈਂ ਕੈਮਰਾ ਔਨ ਕਰਕੇ ਸੋਚਣ ਡਿਆ ਕਿਦੋਂ ਜੁੰਡੇ ਜੁੰਡੀ ਉੜ ਗਏ। ਤਾਂ ਯਾਰ ਲਵ ਨੇ ਗੁੱਡੀ ਉਡਾ ਦਿੰਦੇ ਸੀ ਤੇ ਹੁਣ ਚੈੱਕ ਕਰੋ, ਇੰਨੀ ਦੂਰ ਚਲ ਗਈ ਗੁੱਡੀ।
ਨਹੀਂ ਛੁੱਟੀ।
ਤੇ ਸੂਰਜ ਨੇ ਪੇਚੇ ਪਾ ਦੇਣੇ, ਅੱਜ ਸੂਰਜ ਲੈ ਆਉਣਾ ਘਰੇ। ਤੇ ਉਹ ਜਿਹੜੇ ਅਗਲੇ ਮੁਹੱਲੇ ਵਾਲੇ ਆ, ਉਹਨਾਂ ਨਾਲ ਪੇਚੇ ਪਾਉਣ ਜਾਣਾ ਹੁਣ ਆਪਾਂ ਇਸ ਗੁੱਡੀ ਲੈ ਕੇ।
ਆਪਣੀ ਗੁੱਡੀ ਵਧੀਆ ਜ਼ਿਆਦੀ ਆ।
ਹੁਣ ਹੋਣ ਲੱਗਾ ਜੇ ਪੇਚਿਆਂ ਵਾਲਾ ਦੌਰ, ਉਹ ਪੇਚਾ ਪੈਣ ਲੱਗਾ ਹੁਣ। ਫੁੱਲ ਖਿੱਚ, ਫੁੱਲ ਖਿੱਚ, ਫੁੱਲ ਖਿੱਚ।
ਨਹੀਂ ਆ।
ਚੱਲ। ਆ ਗਈ ਯਾਰ! ਕਿਸੇ ਨੂੰ ਨਹੀਂ ਪਤਾ ਕਿਹਦੀ ਗਈ, ਇਸ ਕਰਕੇ ਚਾਂਗਰਾਂ ਤੇ ਮਾਰ ਹੀ ਸਕਦੇ। ਤੇ ਯਾਰ ਗੁੱਡੀ ਉਡਾਉਣ ਨੂੰ ਤਾਂ ਸਾਨੂੰ ਹੋ ਗਿਆ ਕਾਫੀ ਟਾਈਮ, ਤੇ ਹੁਣ ਅਸੀਂ ਨਾ ਧੁੱਪ ਆ ਗਈ ਵੈਸੇ, ਅੱਜ ਕਿੰਨੇ ਦਿਨਾਂ ਬਾਅਦ ਹੀ ਧੁੱਪ ਆਈ ਜੇ ਵੈਸੇ। ਅੱਜ ਚੈੱਕ ਕਰੋ, ਧੁੱਪ ਵੇਖ ਲਓ। ਤੁਹਾਨੂੰ ਮੈਂ ਵੇਖ ਲਾ, ਜਿੱਦਣ ਮੈਂ ਬਾਹਰ ਨਿਕਲਿਆ ਨਾਲ ਹੀ ਧੁੱਪ ਆ ਗਈ, ਉਦੋਂ ਮੈਂ ਕੰਬਲ 'ਚ ਵੜਿਆ ਹਾਂ। ਬਾਕੀ ਹੁਣ ਅਸੀਂ ਚੱਲੇ ਮੈਂ ਥੱਲੇ ਹੀ ਸਾਰੇ ਜਾਣੇ। ਇੱਕ ਦੋ ਹੀ ਗੁੱਡੀਆਂ ਉੱਡਣ ਡੀਆਂ ਕਿਤੇ ਅਸਮਾਨ 'ਚ ਹੁਣ ਤੇ। ਮੈਂ ਵੇਟ ਕਰਦੇ ਆ, ਫਿਰ ਬਾਅਦ 'ਚ ਫਿਰ ਉਡਾਵਾਂਗੇ। ਅੱਜ ਧੁੱਪ ਦੇ ਨਜ਼ਾਰੇ ਲੈ ਜਾਣੇ, ਕਿੰਨੇ ਦਿਨਾਂ ਬਾਅਦ ਆਈ ਆ। ਆਹ ਦੇਖੋ ਗੁਰੂ, ਉਧਰਲੇ ਮਹੱਲੇ ਤੋਂ ਇੱਕ ਗੁੱਡੀ ਬੋ ਹੋ ਕੇ ਸਾਡੇ ਮਹੱਲੇ ਵੱਲ ਆ ਰਹੀ ਹੈ। ਵੇਹਨੇ ਕਿੱਥੇ ਆਉਂਦੀ ਹੈ, ਕਿੱਥੇ ਡਿੱਗਦੀ ਹੈ। ਵੇਖ ਯਾਰ, ਕਿੰਨੀ ਨੇੜੇ ਆ ਗਈ ਸਾਡੇ ਘਰਾਂ ਦੇ, ਤੇ ਕਿਤੇ ਸਾਡੇ ਘਰੇ ਆ ਜਾਂਦੀ, ਥੋੜ੍ਹੀ ਜਿਹੀ ਹਵਾ ਹੁਵਾ ਹੋਰ ਹੁੰਦੀ ਆ, ਇਹ ਆ ਜਾਂਦੀ ਸੀ, ਆਹ ਉਡਾ ਲੈਂਦੇ ਫੜ ਕੇ। ਕਿੱਧਰ ਡਿੱਗ ਗਈ ਹੈ? ਲਓ ਜੀ, ਨਾਲ ਦੇ ਘਰੇ ਡਿੱਗਦੀ ਹੋਈ। ਕਿੱਥੇ ਅੜ ਗਈ ਓਏ? ਕੱਪੜਿਆਂ ਤੇ ਅੜ ਗਈ। ਆਹ ਲਓ ਜੀ, ਫੜ ਲਈ ਐ, ਫੜ ਲਈ ਗੁੱਡੀ ਐ ਬੰਦੇ ਨੇ ਜਿਹੜੀ ਉਧਰ ਡਿੱਗੀ ਸੀ, ਤੇ ਹੁਣ ਇਹ ਉਡਾਊਗਾ। ਹੁਣ ਅਸੀਂ ਪੇਚੇ ਪਾਵਾਂਗੇ ਇਹਦੇ ਨਾਲ। ਇਧਰ ਉਹ ਤੇਜੀ ਨੇ, ਤੇਜੀ ਗੁੱਡੀ ਉਡਾਉਂਦਾ ਤੇ ਮੈਂ ਬਣਾਉਣ ਲੱਗਾ ਪੇਚੇ ਦੀ ਵੀਡੀਓ, ਕਿਉਂਕਿ ਤੇਜੀ ਤੋਂ ਵਧੀਆ ਨਹੀਂ ਬਣਦੀ। ਇਹਨੇ ਅੱਗੇ ਬਲਰ ਕਰਤੀ ਸੀ। ਉਹ ਕਿੱਧਰ ਚੱਕ ਦਿੱਤਾ ਉਹਨੂੰ। ਉਹ ਬੰਦਾ ਪੂਰਾ ਕਾਹਲਾ ਪੈਣ ਡਿਆ ਕਿ ਉਹ ਕਰਦੀ ਹੈ, ਕਹਿੰਦੇ ਖੈਂਚਾਂ ਮਾਰਦੀ ਆ ਉਹਨੂੰ। ਪਰ ਨਹੀਂ, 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 ਐਡੀ ਛੇਤੀ ਕਿੱਥੇ। ਤੇ ਲਮਕਾ ਦੇ ਓਏ, ਮੇਰੀ ਮੰਨ ਅੱਜ ਤੂੰ, ਅੱਜ ਤੂੰ ਮੇਰੀ ਮੰਨ ਯਾਰ। ਉਹ ਗੱਟੂ ਸਿੱਧਾ ਕਰ। ਕਰਦਾ, ਕਰਦਾ, ਰੁਕ ਜਾ ਯਾਰ ਕਿਤੇ। ਚੱਲ, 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 ਮੇਰਾ ਪੁੱਤ। ਹੁਣ ਬਚਣਾ ਨਹੀਂ ਚਾਹੀਦਾ ਇਹ। ਤੇਜੀ ਜਾਣ ਦੇ ਓਏ, ਹੁਣ ਪਾ ਦੇ ਪੇਚਾ। ਆਹ ਹਾ, ਤੇਜੀ ਪੂਰਾ ਥੱਲੇ ਲੈ ਜਾ ਕੇ ਦੀ ਕੋਸ਼ਿਸ਼ ਕਰ ਰਹੀ। ਓ ਤੇਜੀ ਕਰ, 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 ਤੇ ਹੁਣ ਟਾਈਮ ਹੀ। ਓ ਤੇਜੀ ਪਤਾ ਨਹੀਂ ਕੀ ਸੋਚੀ ਜਾਂਦਾ ਸੀ, ਪੂਰਾ ਕੋਸ਼ਿਸ਼ ਕਰ ਰਿਹਾ ਕੋਈ ਵੱਡਾ ਹੀ ਕਰਨ ਦੀ। ਉਹ ਰੱਖ ਦੇ ਤੇਜੀ ਉੱਤੇ, ਫਿਰ ਵੇਖੀ ਜਾਊਗੀ। ਰੱਖ ਦੇ, ਰੱਖ ਦੇ, ਰੱਖ ਦੇ। ਰੱਖ ਦੇ ਬਾਬੇ।
ਹਾਂ। ਉਹ ਵਾਹ ਵਾਹ, ਬਿਸਕੁਟ, ਬਿਸਕੁਟ ਸੁਲਾ ਵੱਜ ਰਹੀ ਇੱਧਰ। ਉਹ ਰੁਕ ਜਾ, ਬਿਸਕੁਟ ਬਾਅਦ ਚ ਕੱਢਾਂਗੇ, ਪਹਿਲਾਂ ਪੇਚਾ ਹੁੰਦਿਆ ਉਧਰ। ਜਾ, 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 ਜਾ।
ਚੱਲ।
ਨਹੀਂ, ਨਹੀਂ, ਅੜ ਗਈ ਉਹਦੀ। ਰੁਕ ਜਾ, ਹਲੇ ਵੇਟ ਹੁੰਦਿਆ। ਹੁਣ ਜਦ ਤੱਕ ਆਹ ਮੁੰਡਾ ਸਾਡੇ ਲਈ ਬਿਸਕੁਟ ਲੈ ਕੇ ਆਇਆ, ਅਸੀਂ ਬਿਸਕੁਟ ਖਾਵਾਂਗੇ ਪਹਿਲਾਂ। ਲਿਆਓ, ਲਿਆਓ। ਕੱਢ ਕੇ ਦੇਈਦਾ ਹੁੰਦਾ ਗੁਰੂਆ। ਉਹ ਹਲੇ ਪੇਚਾ ਪਾਉਣ ਚ ਦੁਰਘਟਨਾ ਹੋ ਗਈ ਸੀ, ਉਹ ਅੜ ਗਈ ਗੁੱਡੀ ਉਹਦੀ, ਉਹ ਲਾਹੁਣ ਦੇ ਹਲੇ। ਹੁਣ ਚਿਰ ਅਸੀਂ ਬਿਸਕੁਟ ਬ੍ਰੇਕ ਲਈ ਆ। ਓ ਤੇਜੀ ਥੱਲੇ ਦੀ ਖਿੱਚ ਮਾਰਨ ਲੱਗਾ ਪੂਰੀ। ਇਹ ਕੀ ਹੁੰਦਾ ਤੇਜੀ? ਇਹ ਕੀ ਹੁੰਦਾ? ਉਹਨੇ ਪੂਰੀ ਲਮਕਾ ਦਿੱਤੀ ਇੱਕ ਵਾਰੀ, ਹੁਣ ਪੂਰੀ ਲਮਕਾ ਦਿੱਤੀ। ਤੇਜੀ ਖਿੱਚ ਮਾਰ ਦੇ, ਨਹੀਂ ਲੈ ਨਹੀਂ ਘਰੇ ਮਾਮਾ। ਓ ਯਾਰ, ਦੁਰਘਟਨਾਗ੍ਰਸਤ ਹੁੰਦੇ ਹੋਏ। ਕੋਈ ਨਾ, ਤੇਜੀ ਭੱਜ ਕੇ ਜਾਂਦੇ ਹੋਏ। ਉਹ ਖੁਸ਼ੀ ਮਨਾਉਂਦੇ ਹੋਏ। ਔਰ ਆ ਤੇਜੀ, ਉਹ ਲੈ ਕੇ ਆਉਣ ਲੱਗਾ ਗੁੱਡੀ, ਉਹ ਜਿਹੜੀ ਆਪਣੀ ਬੋਹ ਸੀ, ਤੇਜੀ ਲੈ ਕੇ ਆਊਗਾ। ਜੇਕਰ ਨਹੀਂ ਲਿਆਊਗਾ ਤੇ ਕੋਈ ਨਾ, ਆਪਣੇ ਕੋਲ ਇੱਕ ਹੋਰ ਹੈਗੀ, ਇਹਨੂੰ ਤਲਾਅ ਪਾਉਂਦੇ ਓਨਾ ਚਿਰ। ਆ ਗੁਰੂਆ, ਗੁੱਡੀ ਤਲਾਅ ਤੋਂ ਵੜਦੇ ਜਾਂਦੀ ਰੈਂਬੋ ਲਾ ਕੇ, ਹਾਈਟ ਘੱਟ ਪੈਂਦੀ, ਥੱਲੇ ਸਲੂਟ, ਉਹ ਸਟੂਲ ਵੀ ਰੱਖ ਲਿਆ। ਆ ਫਾਈਨਲੀ ਗੁੱਡੀ ਆਉਂਦੀ ਹੋਈ। Very good, very good. ਤੇਜੀ ਹੁਣ ਗੁੱਡੀ ਲੈ ਕੇ ਆਊਗਾ। ਹੁਣ ਹਾਸਾ।
ਉਹ ਨਹੀਂ ਹੁੰਦੀ ਨਿਕਲਦੀ। ਉਹ ਚੱਲ ਤੂੰ, ਚੱਲ ਤੂੰ ਦੇ ਦੀ। ਤੇ ਲੈਣ ਦੇ। ਇਹਦੇ ਘਰੇ ਨਾ ਜੇ ਡਿੱਗੇ।
ਕਹਿੰਦੇ ਪੇਚਾ ਲੱਗਣ ਲੱਗਾ ਏ। ਕਹਿੰਦੇ ਆਓ ਸਾਡੀ ਗੁੱਡੀ ਏ। ਇਹ ਵੀਰੇ, ਆਹ ਸਾਡੀ ਗੁੱਡੀ ਏ। ਪੇਚਾ ਮੇਰਾ ਲਾਉਣ ਲੱਗਾ ਏ। ਇਹ ਪੇਚਾ ਲੱਗ ਚੁੱਕਿਆ ਏ।
ਆ ਬਾਟੇ ਆ ਗਈ।
ਚੱਲ। ਆ ਵੀਰੇ ਨੇ ਹੱਥ ਰੱਖੋ, ਉਹਦਾ ਮਾਸੂਮ ਜਿਹਾ ਚਿਹਰਾ।
ਬੜਾ ਸ਼ੈਤਾਨ ਈ, ਮਾਸੂਮ ਮੁਸਾਮ ਕੋਈ ਨਹੀਂ। ਵੱਢ ਚੁੱਕੇ ਦੋਸਤੋ ਅਸੀਂ। ਚੱਲਿਆ ਨਹੀਂ ਉਹ ਫੋਨ। ਤਾਂ ਯਾਰ ਇੱਕ ਆਪਾਂ ਵੱਢ ਚੁੱਕੇ ਆਂ ਤੇ ਹੁਣ ਇੱਕ ਆਹ ਤੇਜੀ ਪੇਚਾ ਪਾਊਗਾ ਉੱਤੇ ਵਾਲੀ ਨਾਲ, ਉਹ ਕਿੱਥੇ ਚੜ੍ਹਾਈ ਪਈ ਨਾ ਤਾਂ ਨੇ। ਤੇ ਤੇਜੀ ਪੇਚਾ ਪਾਉਣ ਚੱਲਿਆ।
ਘਰੇ ਖਿੱਚਣੀ, ਘਰੇ ਖਿੱਚਣੀ।
ਖਿੱਚ ਲਈ। ਓਹ, ਇਹ ਤਾਂ ਸਿਰ ਤੇ ਹੀ ਵੀਡੀਓ ਬਣੀ ਜਾਂਦੀ ਹੈ। ਕੀ ਹੋਣਾ ਹੈ?
ਖਿੱਚਣੀ ਤੇਜੀ ਘਰੇ।
ਖੈਂਚਾ ਵੱਜ ਲੱਗੇ ਤੇਜੀ, ਤੈਨੂੰ ਖੈਂਚਾ ਵੱਜਣ ਦੇ ਈ।
ਤੇਜੀ ਤੈਨੂੰ ਖੈਂਚਾ।
ਤੇਜੀ ਫੁੱਲ ਢਿੱਲ ਦੇ ਓਏ।
ਤੇਜੀ ਜਾਣ ਦੇ ਢਿੱਲ।
ਜਾਣ ਦੇ, ਢਿੱਲ ਜਾਣ ਦੇ, ਫੁੱਲ ਢਿੱਲ ਜਾਣ ਦੇ। ਗੱਟੂ ਲੱਗ ਗਿਆ ਜਾ। ਓ ਗੱਟੂ ਲੱਗ ਗਿਆ ਯਾਰ, ਫੁੱਲ ਢਿੱਲ ਦੇ ਦੀ।
ਓਏ ਸਾਡੀ ਗੁੱਡੀ ਦੇ ਦੇਂਗਾ?
ਆਹੋ, ਥੱਲੇ ਸੁੱਟ ਦਿਓ।
ਥੱਲੇ ਭੱਜ ਜਾ, ਬਾਹਰ ਥੱਲੇ ਭੱਜ ਜਾ, ਬਾਹਰ ਥੱਲੇ ਭੱਜ ਜਾ, ਬਾਹਰ ਥੱਲੇ ਭੱਜ ਜਾ।
ਓ ਜਾ ਯਾਰ, ਕੋਈ ਨਾ, ਵੱਢ ਦੇਣੀ ਤੂੰ ਇਹਦੀ।
ਘਰੇ ਖਿੱਚਣਾ।
ਆਏ ਹਾਏ ਹਾਏ ਹਾਏ, ਭਾਈ ਸਾਹਿਬ, ਅਸੀਂ ਪੂਰੀ ਲਮਕਾ ਚੁੱਕੇ ਆਂ, ਸਾਨੂੰ ਪਤਾ ਵੀ ਨਹੀਂ ਸਾਡੀ ਗੁੱਡੀ ਕਿੱਥੇ ਆ। ਠੀਕ ਆ, ਸਾਡੀ ਉਹ ਇੱਧਰ ਲਮਕ ਗਈ ਆ, ਤੈਨੂੰ ਦਿਖਾਉਣਾ ਕਿੱਧਰ ਲਮਕ ਗਈ। ਉਹ ਸਾਡੀ ਗੁੱਡੀ ਆ ਗਈ, ਲਮਕ ਗਈ। ਉਹਦੇ 'ਚ ਫੁੱਲ ਢਿੱਲ ਦੇ ਆਪਣੀ ਇੱਥੇ ਹੀ ਆ। ਹੁਣ ਇਹ ਗਿਆ ਈ, ਇਹਦੀ ਫੁੱਲ ਢਿੱਲ ਈ। ਆ ਗਈ ਓਏ। ਵੂ! ਚੱਲ ਜਾਂਦੀ ਓਏ। ਚਲੋ ਜੀ, ਇੱਕ ਬੋ ਕਰ ਚੁੱਕੇ ਆ।
ਆਹ ਸਾਡੇ ਵਾਲੀ ਆ। ਨਹੀਂ, ਮਨਤੇਜ ਦੇ ਕੋਠੇ ਆ।
ਮਨਤੇਜ ਦੇ ਕੋਠੇ, ਮਨਤੇਜ ਕਿਹੜਾ ਆਪਣੇ ਕੋਠੇ ਤੇ ਹੈਗਾ, ਨਹੀਂ ਤੇ ਲੁੱਟ ਲੈਂਦਾ ਕਿਤੇ। ਅਸੀਂ ਬੋ ਤੇ ਕਰਤੀ, ਜੇ ਮਨਤੇਜ ਆਪਣੇ ਕੋਠੇ ਹੁੰਦਾ ਨਾ, ਤੈਨੂੰ ਮਿਲ ਜਾਣੀ ਸੀ ਗੁੱਡੀ। ਤਾਂ ਯਾਰ ਤੇਜੀ ਨੇ ਇੱਕ ਗੁੱਡੀ ਵੱਢ ਚੁੱਕਾ ਹੈ ਤੇ ਮੈਂ ਵੀ ਇੱਕ ਗੁੱਡੀ ਵੱਢ ਚੁੱਕਾ ਹਾਂ। ਗੁੱਡੀ ਵਧੀਆ ਸੀ ਸਾਡੇ ਲਈ ਮੋਮੀ।
ਆਹ ਵਾ ਸਾਡੀ ਗੁੱਡੀ, ਆਹ ਵਾਲੀ। ਆਹ ਪਿੱਛੇ ਏ। ਆਹ ਸਾਡੀ ਗਈ ਆ।
ਕੋਈ ਨਾ, ਇੱਕ ਅੱਧੀ ਤੇ ਵੱਢੀ ਜਾਂਦੀ ਹੁੰਦੀ ਆ।
ਆਹ ਜਾਂਦੀ ਸਾਡੀ ਗੁੱਡੀ। ਇਹ ਆਹ ਟੀਨਾਂ ਦੇ ਉੱਤੇ ਡਿੱਗੀ ਜੇ ਜਾ ਕੇ। ਨਹੀਂ, ਗਦਾਮਾਂ 'ਚ। ਹੁਣ ਇਹਨਾਂ ਦਾ
ਕੱਚਾ ਬਦਾਮ, ਕੱਚਾ।
ਲੈ ਗਏ, ਲੈ ਗਏ।
ਹਾਂ, ਹੁਣ ਮਾਸੂਮ ਦੇ ਚਿਹਰੇ ਵੇਖੋ।
ਚੱਲ ਠੀਕ ਹੈ।
ਇਹ ਕਰਦਾ।
ਕਰ ਦੇ ਗੱਲ। ਕੈਚ ਕਰਵਾਉਣੇ। ਤੇ ਆਹ ਵੇਖੋ ਯਾਰ, ਮਨਤੇਜ ਨੇ ਆਪਣੀਆਂ ਇੱਥੇ ਕਾਫੀ ਸਾਰੀਆਂ ਫੋਟੋਆਂ ਖਿੱਚ ਕੇ ਦਿੱਤੀਆਂ ਆਪਾਂ ਨੂੰ, ਤੇ ਮੈਂ ਨਾ ਵਧੀਆ ਗੱਲ ਹੈ। ਤੇ ਯਾਰ ਇਸ ਜਗ੍ਹਾ ਤੇ ਅਸੀਂ ਹੁਣ ਫੋਟੋ ਸ਼ੂਟ ਜਿਹਾ ਕਰ ਲਿਆ, ਗੋਦਾਮ ਜਿਹੇ 'ਚ ਆਏ ਹਾਂ। ਵੈਸੇ ਤੇ ਫੜਨ ਗੁੱਡੀਆਂ ਆਏ ਹਾਂ, ਪਰ ਗੁੱਡੀ ਮਿਲੀ ਨਹੀਂ। ਮੈਂ ਕਿਹਾ ਚਲੋ ਫੋਟੋ ਸ਼ੂਟ ਹੀ ਸਹੀ। ਯਾਰ ਆਏ ਕਿਸੇ ਕੰਮ ਨੂੰ ਤੇ ਕਰ ਕੋਈ ਚੱਲੇ ਆ, ਮਤਲਬ ਫੋਟੋ ਫੋਟੋ ਖਿਚਾ ਕੇ ਹੁਣ ਅਸੀਂ ਚੱਲੇ ਵਾਪਸ ਘਰੇ ਸਾਰੇ ਜਣੇ। ਹੁਣ ਆ ਵੇਖੋ ਮੇਰੇ ਨਾਲ ਆ ਮੇਰੇ ਫੋਟੋਗ੍ਰਾਫਰ ਹੁਣ ਅਸੀਂ ਨਵੇਂ ਰੱਖ ਲਏ ਆ। ਇਹ ਭੰਗੜੇ ਟੀਮ 'ਚ ਵੀ ਨੇ, ਫੋਟੋਗ੍ਰਾਫਰ ਵੀ ਨੇ, ਸਾਰੇ ਕੰਮ ਮਲਟੀ ਟੈਲੈਂਟਡ ਬੰਦੇ ਰੱਖੇ ਅਸੀਂ। ਠੀਕ ਹੈ, ਹੁਣ ਤਾਂ ਵਧੀਆ ਫੋਟੋ ਖਿੱਚ ਕਰਨੀ ਆਪਾਂ।
ਤੇਜੀ ਹੋਣੀ ਅੱਗੇ ਤੁਰੀ ਜਾਂਦੇ।
ਹਾਂ, ਤੇਜੀ ਹੋਣੀ।
ਦਾੜ੍ਹੀ ਵਾਲੇ ਆ।
ਤੇਜੀ ਹੋਣੀ ਅੱਗੇ ਤੁਰੀ ਜਾਂਦੇ ਕਿਉਂਕਿ ਸੈਡ ਹੋ ਗਿਆ ਮੂਮੈਂਟ ਸਾਡਾ, ਕਿਉਂਕਿ ਗੁੱਡੀ ਨਹੀਂ ਮਿਲੀ ਕੋਈ। ਤਾਂ ਯਾਰ ਉਧਰ ਗੁੱਡੀਆਂ ਗੁੱਡੀਆਂ ਉਡਾ ਕੇ ਥੋੜ੍ਹੀਆਂ ਬਹੁਤ ਤੇ ਅਸੀਂ ਤੇ ਹੁਣ ਘਰ ਨੂੰ ਆ ਗਏ ਆ, ਕਿਉਂਕਿ ਥੋੜ੍ਹੀ ਦੇਰ ਬੈਠੇ ਰਹੇ ਤਾਂ ਗੱਲਾਂ ਗੁੱਲਾਂ ਕਰਨੇ ਯਾਰ ਦੋਸਤ ਇਕੱਠੇ ਹੋ ਗਏ, ਠੀਕ ਆ। ਤੇ ਹੁਣ ਘਰੇ ਚੱਲਦੇ ਆ, ਵੇਖਦੇ ਕੀ ਮਾਹੌਲ ਚਾਲ ਆ। ਠੰਡ ਹੋ ਗਈ ਨਾ, ਮੈਂ ਤਾਂ ਆ ਗਿਆ, 5 ਵੱਜ ਗਏ ਆ। ਆ ਕੇ ਤਾਂ ਹੁਣ ਆਪਾਂ ਬੈਠ ਗਏ ਆ ਤੇ ਬਸ ਹੁਣ ਅੱਜ ਦਾ ਵਲੌਗ ਹੁਣ ਆਪਾਂ ਇੱਥੇ ਖਤਮ ਕਰਨ ਲੱਗੇ ਆ। ਹੋਰ ਕੋਈ ਬਚਿਆ ਨਹੀਂ ਤੁਹਾਨੂੰ ਦਿਖਾਉਣ ਲਈ। ਬਸ ਰੋਟੀ ਰੂਟੀ ਖਾਣ ਲੱਗੇ ਆ। ਇੱਧਰ ਅੱਜ ਸ਼ਲਗਮ ਬਣੇ ਹੋਏ ਨੇ ਤੇ ਅਸੀਂ ਰਜਾਈ ਚ ਬਹਿ ਕੇ ਰੋਟੀ ਰੂਟੀ ਖਾ ਲਾਂਗੇ। ਤੇ ਬਾਏ, ਕੱਲ੍ਹ ਮਿਲਾਂਗੇ, ਬਾਏ।